ਲੁਧਿਆਣਾ ਦੀ ਜਿਹੜੀ ਇੱਕ ਫਰਜ਼ੀ ਕੰਪਨੀ ਸੀ, ਫਰਜ਼ੀ ਫਰਮ ਸੀ, ਜਿਹੜੀ ਸਿੰਡੀਕੇਟ ਸੀ, ਉਹਨੂੰ ਬੇਨਕਾਬ ਕੀਤਾ ਗਿਆ। ਉਹਦੇ ਚੋਂ ਅੱਠ ਸੌ ਛਿਆਹਠ ਕਰੋੜ ਰੁਪਏ, ਅੱਠ ਸੌ ਛਿਆਹਠ ਪੁਆਇੰਟ ਸਤਾਹਠ ਕਰੋੜ ਰੁਪਏ ਜਿਹੜਾ ਉਹਦੀ ਘਪਲੇਬਾਜ਼ੀ, ਉਹਦੀ ਜਿਹੜੀ ਐਮਬੈਜ਼ਲਮੈਂਟ ਐਮਬੈਜ਼ਲਮੈਂਟ ਜਿਹੜੀ ਆ ਉਹ ਸਾਹਮਣੇ ਆਈ ਆ। ਉਹਦੇ ਵਿੱਚੋਂ ਅਸੀਂ ਇੱਕ ਸੌ ਇੱਕ ਸੌ ਸਤਵੰਜਾ ਪੁਆਇੰਟ ਦੋ ਦੋ ਇੱਕ, ਇੱਕ ਸੌ ਸਤਵੰਜਾ ਪੁਆਇੰਟ ਬਾਈ ਜਿਹੜਾ ਹੈਗਾ ਕਰੋੜ ਰੁਪਏ ਦੀ ਟੈਕਸ ਚੋਰੀ ਫੜੀ ਆ ਔਰ ਉਹਦੀ ਐਫ ਆਈ ਆਰ ਵੀ ਦਰਜ ਹੋਈ ਆ ਉਸ ਫਰਮ ਦੇ ਖਿਲਾਫ, ਉਹਨਾਂ ਦੀ ਅਰੈਸਟ ਵੀ ਪਾਈ ਗਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਆ। ਉਹਨਾਂ ਨੂੰ ਜਿਹੜਾ ਹੈਗਾ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ। ਔਰ ਲਗਾਤਾਰ ਅਸੀਂ ਜਿੱਥੇ ਵੀ ਫਰਜ਼ੀ ਕੰਪਨੀਆਂ ਬਣਾ ਕੇ ਕੁਝ ਲੋਕ ਜਿੱਥੇ ਸਾਡੇ ਪੰਜਾਬ ਨਾਲ ਫਰਾਡ ਕਰਦੇ ਨੇ, ਉੱਥੇ ਦੇਸ਼ ਨਾਲ ਵੀ ਫਰਾਡ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਲਗਾਤਾਰ ਸ਼ਿਕੰਜਾ ਜਿਹੜਾ ਉਹ ਕੱਸਿਆ ਗਿਆ। ਔਰ ਇਸ ਸਮੇਂ ਦੌਰਾਨ ਸਾਡੇ ਸਿਪੂ ਜਿਹੜਾ ਸਟੇਟ ਦਾ ਪ੍ਰੋਗਰੈਸ ਯੂਨਿਟ ਹੈਗਾ, ਉਹਨੇ ਵੀ ਜੀਐਸਟੀ ਦੇ ਅੰਦਰ ਵੀਹ ਫਰਮਾਂ ਦੀ ਪਹਿਚਾਣ ਕੀਤੀ ਹੈ ਜਿਹੜੀਆਂ ਬੋਗਸ ਬਿਲਿੰਗ ਤੇ ਆਈਟੀਸੀ ਘਪਲੇ ਲਈ ਜਿਹੜੀਆਂ ਯੂਜ਼ ਕਰ ਰਹੀਆਂ ਸੀਗੀਆਂ, ਵੀਹ ਫਰਮਾਂ ਦੀ। ਇਸ ਤੋਂ ਬਿਨਾਂ ਵੀ ਜਿਹੜੀ ਅਸੀਂ ਪਹਿਚਾਣ ਕੀਤੀ ਹੈਗੀ, ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲੈ ਰਹੇ ਹਾਂਗੇ। ਇਹਦੇ ਵਿੱਚ ਮੈਂ ਸਮਝਦਾਗਾ ਜਿਹੜੇ ਮਾਸਟਰਮਾਈਂਡ ਸੀ ਉਹ ਕੀ ਕਰਦੇ ਸੀਗੇ, ਜਿਹੜੇ ਬੇਰੁਜ਼ਗਾਰ ਲੋਕ ਸੀ, ਬੇਰੁਜ਼ਗਾਰ ਮਜ਼ਦੂਰ ਵਰਗ ਦੇ ਲੋਕ ਸੀਗੇ, ਜਿਹੜੇ ਵਿਚਾਰੇ ਮਜ਼ਦੂਰੀ ਕਰਨ ਲਈ ਕਈ ਵਾਰ ਚੌਂਕ ਜਾਂਦੇ ਸੀ, ਖੜਦੇ ਸੀ, ਉਹਨਾਂ ਦੇ ਪੈਨ ਕਾਰਡ, ਆਧਾਰ ਕਾਰਡ ਲੈ ਕੇ ਉਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਅੱਜ ਪੰਜ ਸੌ ਦੀ ਬਜਾਏ ਸੱਤ ਸੌ ਰੁਪਏ ਤੁਹਾਨੂੰ ਦਿਹਾੜੀ ਦੇਵਾਂਗੇ, ਪਰ ਲੇਕਿਨ ਅਸੀਂ ਤੁਹਾਡੇ ਅਕਾਊਂਟ 'ਚ ਟ੍ਰਾਂਸਫਰ ਕਰ ਦਿਆਂਗੇ, ਤੁਸੀਂ ਸਾਨੂੰ ਆਪਦਾ ਅਕਾਊਂਟ ਨੰਬਰ ਦੇ ਦਿਓ, ਤੁਸੀਂ ਸਾਨੂੰ ਆਪਦਾ ਆਧਾਰ ਕਾਰਡ ਦੇ ਦਿਓ ਤੇ ਤੁਹਾਡੇ ਅਕਾਊਂਟ 'ਚ ਕਰ ਦਾਂਗੇ। ਉਸ ਤੋਂ ਲੈ ਕੇ ਫਿਰ ਉਹ ਉਸੇ ਆਧਾਰ ਕਾਰਡ ਨੂੰ, ਉਸੇ ਅਕਾਊਂਟ ਨੰਬਰ ਨੂੰ ਜੀਐਸਟੀ ਇਨ ਦੇ ਅੰਦਰ ਰਜਿਸਟਰ ਕਰਵਾ ਲੈਂਦੇ ਸੀਗੇ ਔਰ ਖਾਤਾ ਜਿਹੜਾ ਉਹ ਖੁੱਲਿਆ ਹੁੰਦਾ ਸੀਗਾ, ਕਰਵਾ ਕੇ ਫਿਰ ਉਹ ਫਰਾਡ ਕਰਦੇ ਸੀ। ਇਸ ਤਰ੍ਹਾਂ ਜਿਹੜਾ ਇਹ ਅਸੀਂ ਅੱਠ ਸੌ ਅੱਠ ਸੌ ਛਿਆਹਠ ਕਰੋੜ ਰੁਪਏ ਦਾ ਫਰਾਡ ਜਿਹੜਾ ਡਿਟੈਕਟ ਕੀਤਾ ਗਿਆ, ਉਹਨੂੰ ਫੜਿਆ ਗਿਆ। ਔਰ ਇਹਦੇ ਅੰਦਰ ਜਿਹੜੀ ਅਪਰੋਕਸੀਮੇਟ ਚੋਰੀ ਸੀ ਟੈਕਸ ਦੀ, ਉਹ ਇੱਕ ਸੌ ਸਤਵੰਜਾ ਕਰੋੜ ਦੀ ਸੀਗੀ। ਤੋ ਇਸ ਤੋਂ ਬਿਨਾਂ ਇਹਦੇ ਵਿੱਚ ਅਸੀਂ ਕਾਫੀ ਸਾਰੇ ਸਬੂਤ ਜਿਹੜੇ ਨੇ ਉਹ ਮੈਂ ਦੱਸ ਦਿਆਂ, ਕਿਉਂਕਿ ਇਨਵੈਸਟੀਗੇਸ਼ਨ ਆਲਮੋਸਟ ਇਸ ਕੇਸ ਦੀ ਕੰਪਲੀਟ ਹੋਣ ਵਾਲੀ ਆ। ਚਾਲੀ ਲੱਖ ਰੁਪਇਆ ਇਹਦੀ ਜਿਹੜੀ ਆ ਕਰੰਸੀ ਉਹ ਅਸੀਂ ਰਿਕਵਰ ਕੀਤੀ ਸੀ। ਫਰਜ਼ੀ ਬਿੱਲ ਬੁੱਕਾਂ, ਬਿਨਾਂ ਦਰਖਤ ਚੈੱਕ ਬੁੱਕ, ਸਟੈਂਪ ਲੱਗੇ ਜਿਹੜੇ ਫਾਰਮ ਸੀ ਉਹ ਫੜੇ ਸੀਗੇ। ਸੋ ਇਹਦੇ ਚ ਕਾਰਵਾਈ ਜਿਹੜੀ ਹੋਈ ਹੈ, F I R number ਇੱਕ ਸੌ ਉਨੱਤੀ ਡੇਟਡ ਪੱਚੀ ਛੇ ਪੱਚੀ ਲੁਧਿਆਣਾ 'ਚ ਦਰਜ ਹੋਈ ਆ ਔਰ ਇਹਦੇ ਅੰਦਰ ਜਿਹੜਾ ਮੁੱਖ ਦੋਸ਼ੀ ਹੈ ਸਰਬਜੀਤ ਸਿੰਘ, ਉਹਦੀ ਗ੍ਰਿਫਤਾਰੀ ਜਿਹੜੀ ਆ ਹਜੇ ਉਹ ਭੱਜਿਆ ਹੋਇਆ ਹੈਗਾ, ਉਹਦੀ ਗ੍ਰਿਫਤਾਰੀ ਹੋ ਰਹੀ ਹੈਗੀ। ਉਹ ਕਾਫੀ ਸਾਰੇ ਜਿਹੜੇ ਵਿਅਕਤੀ ਨੇ ਉਹ ਅਰੈਸਟ ਕਰ ਲਏ ਗਏ ਨੇ। ਇਸ ਤੋਂ ਬਿਨਾਂ ਇੱਕ ਹੋਰ ਸੀਰੀਅਸ ਫਰਾਡ ਜਿਹੜਾ ਸਾਡੇ ਜੀਐਸਟੀ ਡਿਪਾਰਟਮੈਂਟ ਨੇ ਡਿਟੈਕਟ ਕੀਤਾ ਹੈਗਾ, ਉਹ ਹੈਗਾ ਐਮਐਸ ਮਾਤਾ ਦੁਰਗਾ ਰੋਡ ਲਾਈਨ। ਤੁਸੀਂ ਦੇਖੀ ਹੋਣੀ ਉਹ ਰੋਡ ਲਾਈਨ, ਸੜਕਾਂ ਤੇ ਸੜਕਾਂ ਦੇ ਉੱਤੇ ਟਰੱਕ ਬੱਸਾਂ ਉਹਨਾਂ ਦੀਆਂ ਘੁੰਮਦੀਆਂ ਤੁਹਾਨੂੰ ਨਜ਼ਰ ਆਉਂਦੀਆਂ ਨੇਗੀਆਂ। ਐਮਐਸ ਮਾਂ ਦੁਰਗਾ ਰੋਡ ਲਾਈਨ, ਇਹਦਾ ਵੀ ਇੱਕ ਸੌ ਅਠਾਹਠ ਕਰੋੜ ਰੁਪਏ ਦਾ ਈ ਵੇ ਬਿੱਲ ਜਿਹੜਾ ਸੀ, ਉਹਦੀ ਧੋਖਾਧੜੀ ਜਿਹੜੀ ਆ ਅਸੀਂ ਡਿਟੈਕਟ ਕੀਤੀ ਆ ਔਰ ਇਹਦੇ ਨਾਲ ਤੀਹ ਯਾਨੀ ਤੀਹ ਪੁਆਇੰਟ ਛੇ ਛੇ ਕਰੋੜ ਰੁਪਏ ਦੀ ਟੈਕਸ ਚੋਰੀ ਜਿਹੜੀ ਆ ਉਹ ਸਾਹਮਣੇ ਆਈ ਆ। ਐਫ ਆਈ ਆਰ ਜਿਹੜੀ ਦਰਜ ਹੋਈ ਆ ਮਾਂ ਦੁਰਗਾ ਰੋਡ ਲਾਈਨ ਦੇ ਅੰਦਰ, ਉਹਦਾ ਜੀਐਸਟੀ ਨੰਬਰ ਦੇ ਆਧਾਰ ਤੇ ਉਹਦੀ ਜਿਹੜੀ ਆ ਅਸੀਂ ਐਫ ਆਈ ਆਰ ਦਰਜ ਕਰਾਈ ਆ ਔਰ ਉਹਦੇ ਤੇ ਵੀ ਜਿਹੜਾ ਐਕਸ਼ਨ ਸਾਡਾ ਲਗਾਤਾਰ ਜਾਰੀ ਆ। ਇਹ ਰੋਡ ਲਾਈਨ ਜਿਹੜੀ ਆ ਕਾਪਰ ਦਾ, ਤੰਬਾਕੂ ਦਾ, ਸਕ੍ਰੈਪ ਦਾ ਕੰਮ ਕਰਦੇ ਸੀ। ਤੀਹ ਕਰੋੜ ਰੁਪਏ ਦੀ ਜਿਹੜੀ ਆ ਇਹਨਾਂ ਨੇ ਟੈਕਸ ਚੋਰੀ ਕੀਤੀ ਸੀ। ਸੋ ਇਸ ਦੇ ਵਿੱਚ ਜਿਹੜਾ ਇਹਦਾ ਮਾਲਕ ਆ ਵਿਜੇ ਮਮਗੈਨ, ਵਿਜੇ ਮਮਗੈਨ ਇਹਦਾ ਮਾਲਕ ਆ, ਉਹਦੇ ਵਿਰੁੱਧ F I R number ਇੱਕ ਸੌ ਚੁਰਾਸੀ ਡੇਟਡ ਤੀਹ ਛੇ ਪੱਚੀ ਜਿਹੜੀ ਆ ਉਹ ਅਸੀਂ ਦਰਜ ਕੀਤੀ ਆ। ਇਹਦੇ ਅੰਦਰ ਵੀ ਗ੍ਰਿਫਤਾਰੀਆਂ ਕਾਫੀ ਸਾਰੀਆਂ ਹਜੇ ਬਾਕੀ ਨੇ, ਕਾਫੀ ਸਾਰੇ ਲੋਕਾਂ ਨੂੰ ਅਸੀਂ ਫੜ ਲਿਆ ਗਿਆ। ਸੋ ਇਹ ਤਾਂ ਪੋਸੀਬਲ ਹੋਇਆ ਕਿ ਲਗਾਤਾਰ ਅਸੀਂ ਪੰਜਾਬ ਦੇ ਅੰਦਰ ਲਗਾਤਾਰ ਜੀਐਸਟੀ ਦੇ ਅੰਦਰ, ਡਿਪਾਰਟਮੈਂਟ ਦੇ ਅੰਦਰ ਲਗਾਤਾਰ ਅਸੀਂ ਸੁਧਾਰ ਕਰਦੇ ਹਾਂ, ਸੁਧਾਰ ਕਰ ਰਹੇ ਹਾਂ। ਅਸੀਂ ਇੱਕ ਆਪਣਾ ਨਵਾਂ ਇੰਟੈਗ੍ਰੇਸ਼ਨ ਜਿਹੜਾ ਸ਼ੁਰੂ ਕੀਤਾ ਗਾ I F M S, ਇਹ ਅਸੀਂ ਹਰੇਕ ਡਿਪਾਰਟਮੈਂਟ ਦਾ ਸ਼ੁਰੂ ਕੀਤਾ ਗਾ ਕਿ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਜਦੋਂ ਅਸੀਂ ਡਿਪਾਰਟਮੈਂਟਾਂ ਨੂੰ ਗ੍ਰਾਂਟ ਜਾਰੀ ਕਰਦੇ ਹਾਂ, ਮੰਨ ਲਓ ਅਸੀਂ ਹਾਊਸਿੰਗ ਡਿਪਾਰਟਮੈਂਟ ਨੂੰ ਗ੍ਰਾਂਟ ਜਾਰੀ ਕੀਤੀ ਕਿਸੇ ਬਿਲਡਿੰਗ ਦੇ ਲਈ, ਜਾਂ ਅਸੀਂ ਫੂਡ ਸਪਲਾਈ ਨੂੰ ਕੀਤੀ, ਜਾਂ ਅਸੀਂ ਕਿਸੇ ਹੋਰ ਡਿਪਾਰਟਮੈਂਟ ਨੂੰ ਕੀਤੀ, ਤਾਂ ਜਦੋਂ ਅਸੀਂ ਉਹ ਗ੍ਰਾਂਟ ਜਾਰੀ ਕਰਦੇ ਹਾਂ, ਉਹਦੀ ਜਿਹੜੀ ਗ੍ਰਾਂਟ ਲੱਗਦੀ ਸੀ, ਉਹਦੇ ਜਿਹੜੇ ਜੀਐਸਟੀ ਦੇ ਪੈਸੇ ਸੀ, ਉਹ ਕਿਤੇ ਨਾ ਕਿਤੇ ਸਹੀ ਤਰੀਕੇ ਦੇ ਨਾਲ ਸਰਕਾਰ ਕੋਲੇ ਨਹੀਂ ਪਹੁੰਚਦੇ ਸੀ। ਹੁਣ ਅਸੀਂ I F F ਜਿਹੜਾ I F M S, Integrate Financial Management System, Integrated Financial Management System ਜਿਹੜਾ I F M S ਜਿਹੜਾ ਪੰਜਾਬ, ਉਹ ਅਸੀਂ ਬਣਾ ਲਿਆ। ਉਹਦੇ ਉਹਦੇ ਤਹਿਤ ਜਿਹੜਾ ਉਹ ਸਾਰਾ ਪੈਸਾ, ਜਿੰਨੀ ਗ੍ਰਾਂਟ ਦਿੱਤੀ ਆ, ਉਹਦਾ ਬਣਦਾ ਜੀਐਸਟੀ ਜਿਹੜਾ ਉਹ ਇੱਕ ਇੱਕ ਪੈਸਾ ਡਿਪਾਰਟਮੈਂਟ ਕੋਲੇ ਪਹੁੰਚ ਰਿਹਾ ਹੈਗਾ। ਇਸ ਤੋਂ ਬਿਨਾਂ ਅਸੀਂ ਇੱਕ ਨਵਾਂ ਇਨੀਸ਼ੀਏਟਿਵ ਲਿਆਗਾ, ਨਵੀਂ ਪਹਿਲ ਕਦਮੀ ਕੀਤੀ ਆ ਪੰਜਾਬ ਦੇ ਅੰਦਰ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਔਰ ਜਿਸ ਦੇ ਨਾਲ ਜੀਐਸਟੀ ਲਗਭਗ ਸਾਡਾ, ਜੇ ਮੈਂ ਐਨੂਅਲੀ ਗੱਲ ਕਰਾਂ, ਸਾਲਾਨਾ ਗੱਲ ਕਰਾਂ, ਤਾਂ ਪੰਜ ਸੌ ਕਰੋੜ ਰੁਪਇਆ ਜਿਹੜਾ ਉਹ ਆ ਜਾਊਗਾ, ਜਿਹੜਾ ਕਿਸੇ ਨਾ ਕਿਸੇ ਰੂਪ 'ਚ ਦੂਸਰੇ ਸਟੇਟਾਂ ਨੂੰ ਜਾਂਦਾ ਸੀ, ਯੂਨੀਅਨ ਟੈਰੀਟਰੀ ਨੂੰ ਜਾਂਦਾ ਸੀ ਜਾਂ ਅਦਰ ਸਟੇਟ ਨੂੰ ਜਾਂਦਾ ਸੀ। ਯਾਨੀ ਸਾਡੇ ਡਿਪਾਰਟਮੈਂਟ ਦੇ ਜਿਹੜੇ ਜੀਐਸਟੀ ਦੇ ਰਜਿਸਟ੍ਰੇਸ਼ਨ ਸੀਗੀਆਂ, ਉਹ ਜਾਂ ਯੂਟੀ 'ਚ ਹੋਈਆਂ ਸੀਗੀਆਂ ਜਾਂ ਅਦਰ ਕਿਸੇ ਹੋਰ ਸਟੇਟ 'ਚ ਹੋ ਜਾਂ ਹੋਈਆਂ ਸੀਗੀਆਂ। ਉਹਨਾਂ ਦੇ ਕਿਸੇ ਨਾ ਕਿਸੇ ਸਮੇਂ ਉਹਨਾਂ ਦੇ ਹੈੱਡ ਆਫਿਸ ਕਿਸੇ ਹੋਰ ਸਟੇਟ 'ਚ ਰਹੇ ਸੀ ਜਾਂ ਸਬ ਆਫਿਸ 'ਚ ਰਹੇ ਸੀ। ਉੱਥੇ ਉਸ ਸਮੇਂ ਦੀਆਂ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਆਪਦਾ ਜੀਐਸਟੀ ਜਿਹੜਾ ਸੀ ਰਜਿਸਟ੍ਰੇਸ਼ਨ ਉੱਥੇ ਕਰਵਾਈ ਸੀ। ਉਹ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਅਸੀਂ ਪੰਜਾਬ ਦਾ ਟੈਕਸ ਪੰਜਾਬ ਦੇ ਵਿੱਚ, ਉਹ ਸਾਰੀ ਰਜਿਸਟ੍ਰੇਸ਼ਨ ਅਸੀਂ ਹੁਣ ਪੰਜਾਬ 'ਚ ਕਰਵਾਈ ਆ, ਮੋਹਾਲੀ 'ਚ ਕਰਵਾਈ ਆ, ਜਿੱਥੇ ਜਿੱਥੇ ਡਿਪਾਰਟਮੈਂਟ ਜਿਹੜੇ ਐਗਜ਼ਿਸਟ ਕਰਦੇ ਨੇ ਜਾਂ ਉਹਨਾਂ ਦੇ ਸਬ ਆਫਿਸ ਐਗਜ਼ਿਸਟ ਕਰਦੇ ਨੇ ਜਾਂ ਹੈੱਡ ਆਫਿਸ ਐਗਜ਼ਿਸਟ ਕਰਦੇ ਨੇ। ਉਹਦੇ ਨਾਲ ਤਕਰੀਬਨ ਐਨੂਅਲੀ ਪੰਜ ਸੌ ਕਰੋੜ ਰੁਪਏ ਦਾ ਫਾਇਦਾ ਜਿਹੜਾ ਉਹ ਪੰਜਾਬ ਨੂੰ ਹੋਊਗਾ। ਇਸ ਤੋਂ ਬਿਨਾਂ real time e way bill portal, ਇਹ ਬਹੁਤ ਹੀ ਮੈਂ ਸਮਝਦਾ ਇੱਕ ਅੱਛੀ ਸ਼ੁਰੂਆਤ ਪੰਜਾਬ 'ਚ ਹੋਈ ਆ। Real time e way bill, ਇਹਦਾ ਮਤਲਬ ਕੀ ਆ ਕਿ ਅੱਗੇ ਜਿਹੜੇ ਈ ਵੇ ਬਿੱਲ ਸੀ, ਈ ਵੇ ਬਿੱਲ ਜਦੋਂ ਮੰਨ ਲਓ ਦਿੱਲੀ 'ਚ ਈ ਵੇ ਬਿੱਲ ਕੱਟਿਆ, ਉਹਦੀ ਇਨਫੋਰਮੇਸ਼ਨ ਪੰਜਾਬ ਤੱਕ ਪਹੁੰਚਦਿਆਂ ਪਹੁੰਚਦਿਆਂ ਆਲਮੋਸਟ ਤਿੰਨ ਤੋਂ ਚਾਰ ਦਿਨ ਲੱਗ ਜਾਂਦੇ ਸੀ, ਤਿੰਨ ਤੋਂ ਚਾਰ ਦਿਨ ਦਾ ਸਮਾਂ ਲੱਗ ਜਾਂਦਾ ਸੀਗਾ ਸਾਨੂੰ ਉਸ ਫਰਾਡ ਨੂੰ, ਉਸ ਗੱਡੀ ਦੇ ਟੈਕਸ ਨੂੰ ਅਸੈਸ ਕਰਨ ਦੇ ਅੰਦਰ, ਕਿਉਂਕਿ ਲੰਘ ਜਾਂਦੀ ਸੀ ਤਿੰਨ ਚਾਰ ਦਿਨਾਂ 'ਚ, ਪਤਾ ਹੀ ਨਹੀਂ ਲੱਗਦਾ ਸੀਗਾ ਸੋ ਕਿੰਨਾ ਬਿੱਲ ਜਾਰੀ ਹੋਇਆ, ਕਿੰਨਾ ਨਹੀਂ ਹੋਇਆ। ਸੋ ਕਈ ਵਾਰ ਯੂਪੀ, ਬਿਹਾਰ ਜੇ ਤਿੰਨ ਚਾਰ ਦਿਨ ਦਾ ਸਮਾਂ ਲਾਈਏ ਤਾਂ ਪੂਰੇ ਨਾਰਥ ਇੰਡੀਆ ਦੇ ਕਿ ਪੂਰੇ ਇੰਡੀਆ ਦੇ ਹੀ ਟਰੱਕ ਜਿਹੜੇ ਨੇਗੇ ਉਹ ਇੱਕ ਦੇਸ਼ ਇੱਕ ਦੂਜਾ ਸਟੇਟ ਜਿਹੜਾ ਕ੍ਰਾਸ ਕਰਦੇ ਨੇ ਤਿੰਨ ਦਿਨਾਂ 'ਚ। ਹੁਣ ਜਿਹੜਾ ਅਸੀਂ real time e-way bill portal ਬਣਾਇਆ ਗਿਆ, ਇਹਦੇ 'ਚ ਅਸੀਂ ਲਗਭਗ within an hour within an hour ਅਸੀਂ ਡਿਟੈਕਟ ਕਰ ਪਾਵਾਂਗੇ ਕਿ ਈਵੇ ਬਿੱਲ ਜਿਹੜਾ ਉਹ ਦਿੱਲੀ 'ਚ ਜਨਰੇਟ ਹੋ ਗਿਆ, ਮਾਲ ਜਿਹੜਾ ਫਲਾਣੇ ਟਰੱਕ 'ਚ ਭਰਿਆ ਗਿਆ, ਫਲਾਣੀ ਕੰਸਾਈਨਮੈਂਟ ਫਲਾਣੀ ਜਿਹੜੀ ਆ ਟ੍ਰੇਨ ਤੇ ਆ ਰਹੀ ਆ ਜਾਂ ਗੱਡੀ ਤੇ ਆ ਰਹੀ ਆ ਜਾਂ ਜਿਸ ਵੀ ਵਹੀਕਲ ਦੇ ਉੱਤੇ ਆ ਰਹੀ ਆ, ਜਿਸ ਵੀ ਟਰਾਂਸਪੋਰਟੇਸ਼ਨ ਦੇ ਸਾਧਨ ਤੇ ਆ ਰਹੀ ਆ, ਉਹਨੂੰ ਅਸੀਂ ਇੱਕ ਘੰਟੇ ਦੇ ਅੰਦਰ ਡਿਟੈਕਟ ਕਰ ਲਵਾਂਗੇ ਕਿ ਹਾਂਜੀ ਇਹ ਦਿੱਲੀ ਤੋਂ ਚੱਲ ਪਈ, ਬੰਗਲੌਰ ਤੋਂ ਚੱਲ ਪਈ, ਕਿੱਥੋਂ ਚੱਲ ਪਈ, ਇਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪੰਜਾਬ ਦੇ ਕਿਸੇ ਵੀ ਸ਼ਹਿਰ 'ਚ ਆ। ਤਾਂ ਸਾਨੂੰ ਜਿਹੜਾ ਉੱਥੇ ਟੈਕਸ ਦੀ ਜਿਹੜੀ ਆ ਕਲੈਕਟ ਕਰਨ ਦੇ ਅੰਦਰ ਮੈਂ ਸਮਝਦਾ ਬੜੀ ਆਸਾਨੀ ਹੋਊਗੀ। ਸੋ ਇਹ ਸਾਰਾ ਕੁਝ ਪੋਸੀਬਲ ਆ। ਆਉਣ ਵਾਲੇ ਸਮੇਂ 'ਚ ਅਸੀਂ ਕੁਝ ਹੋਰ ਪੋਰਟਲ ਜਿਹੜੇ ਬੜੀ ਜਲਦੀ ਲਾਂਚ ਕਰਨ ਵਾਲੇ ਆ, ਜਿਨ੍ਹਾਂ ਦੇ ਅੰਦਰ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦੀ ਟੈਕਸ ਐਨਫੋਰਸਮੈਂਟ ਜਿਹੜੀ ਆ ਹੋਰ ਸਟਰੋਂਗ ਹੋਊਗੀ, ਹੋਰ ਮਜ਼ਬੂਤ ਹੋਊਗੀ, ਤਾਂ ਕਿ ਪੰਜਾਬ ਦਾ ਪੈਸਾ ਜਿਹੜਾ ਇੱਕ ਇੱਕ ਪੈਸਾ ਉਹ ਕੋਈ ਉਹਨੂੰ ਕੋਈ ਚੋਰੀ ਨਾ ਕਰ ਸਕੇ ਟੈਕਸ ਦਾ ਔਰ ਲਗਾਤਾਰ ਉਹ ਸਾਡੇ ਖਜ਼ਾਨੇ ਚ ਆਵੇ। ਇਹ ਸਿਰਫ ਤਾਂ ਹੀ ਪੋਸੀਬਲ ਹੋ ਸਕਿਆ ਜੇਕਰ ਮੈਂ ਸਮਝਦਾ ਸਾਡੀ ਕਰਪਸ਼ਨ ਦੇ ਅਗੇਂਸਟ ਜ਼ੀਰੋ ਟੋਲਰੈਂਸ ਆ, ਸਾਡੀ ਭ੍ਰਿਸ਼ਟਾਚਾਰ ਦੇ ਅਗੇਂਸਟ ਜ਼ੀਰੋ ਟੋਲਰੈਂਸ ਆ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਦੇ ਹੇਠ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਇੱਕ ਇਮਾਨਦਾਰ ਤੇ ਨੇਕ ਨੀਤੀ ਵਾਲੀ ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਆ। ਹੁਣ ਅਸੀਂ ਜਿਹੜੇ ਸਾਡੇ ਵੱਡੇ ਪੰਜ ਟੈਕਸ ਪੇਅਰ ਨੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ, ਆਨਰ ਕੀਤਾ ਗਿਆ ਤੇ ਪੰਜਾਬ ਦੇ ਲਗਾਤਾਰ ਪੰਜਾਬ ਦੇ ਲੋਕ ਜਿਹੜੇ ਨੇਗੇ ਉਹ ਇਮਾਨਦਾਰੀ ਦੇ ਨਾਲ ਸਾਨੂੰ ਟੈਕਸ ਦੇ ਰਹੇ ਨੇ। ਕਿਉਂ ਦੇ ਰਹੇ ਨੇ? ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹਦਾ ਗਠਨ ਹੋਇਆਗਾ। ਸੋ ਮੈਂ ਉਹਨਾਂ ਸਾਰੇ ਟੈਕਸ ਪੇਅਰ ਨੂੰ ਜਿਹੜੇ ਅੱਛੇ ਤਰੀਕੇ ਦੇ ਨਾਲ ਸਰਕਾਰ ਦਾ ਸਹਿਯੋਗ ਕਰ ਰਹੇ ਨੇ, ਇਮਾਨਦਾਰੀ ਨਾਲ ਟੈਕਸ ਦੇ ਰਹੇ ਨੇਗੇ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਚਾਹਾਂਗਾ। ਸੋ ਇਹ ਇੱਥੋਂ ਪਤਾ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਪੁਰਾਣੀਆਂ ਸਰਕਾਰਾਂ ਜਿਹੜੀਆਂ ਨੇਗੀਆਂ ਉਹ ਕਿਸ ਤਰ੍ਹਾਂ ਜਿਹੜੀਆਂ ਟੈਕਸ ਚੋਰੀ ਕਰਦੀਆਂ ਸੀ, ਕਿਸ ਤਰ੍ਹਾਂ ਉਹਨਾਂ ਨੇ ਡਿਪਾਰਟਮੈਂਟਾਂ ਨੂੰ ਮਤਲਬ ਕਿ ਕੱਖੋਂ ਹੌਲੇ ਕਰ ਰੱਖਿਆ ਸੀ ਔਰ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਹੱਥ ਬੰਨੇ ਹੁੰਦੇ ਸੀ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੰਪਲਸ਼ਨ ਦੇ ਅੰਦਰ ਉਹਨਾਂ ਨੂੰ ਕੰਪੈਲ ਕਰਕੇ ਕਿਸ ਤਰ੍ਹਾਂ ਜਿਹੜੀਆਂ ਚੋਰੀਆਂ ਕਰਵਾਈਆਂ ਕਰਵਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਸੀ। ਪਰ ਲੇਕਿਨ ਸਾਡੀ ਪੰਜਾਬ ਦੀ ਹਿਸਟਰੀ ਦੇ ਅੰਦਰ ਪਹਿਲੀ ਸਰਕਾਰ ਆ ਜਿਹੜੀ ਬਿਲਕੁਲ ਕਾਨੂੰਨ ਨੂੰ ਮੰਨਦੀ ਆ ਔਰ ਕਾਨੂੰਨ ਨੂੰ ਲਾਗੂ ਕਰਦੀ ਆ ਔਰ ਇਮਾਨਦਾਰੀ ਉੱਤੇ ਪਹਿਰਾ ਦੇ ਰਹੀ ਆ।